ਭਾਈ ਜਸਪ੍ਰੀਤ ਸਿੰਘ ਜੀ ਹੁਣਾਂ ਨੇ ਜੋ ਆਪ ਜੀ ਦੇ ਨਾਲ Gurbani ਦਾ ਸ਼ਬਦ ਸਾਂਝਾ ਕੀਤਾ, ਮਾਧੋ ਹਮ ਐਸੇ ਤੂੰ ਐਸਾ। ਇਹ ਬੇਨਤੀ ਰੂਪ ਚ ਹੈ, ਕਿੰਨੇ ਪ੍ਰੇਮ ਦੇ ਨਾਲ ਬੇਨਤੀ, ਹੇ ਵਾਹਿਗੁਰੂ ਅਸੀਂ ਕਿੱਦਾਂ ਦੇ ਆ ਤੇ ਤੂੰ ਕਿੱਦਾਂ ਦਾ। ਹਮ ਪਾਪੀ, ਅਸੀਂ ਔਗਣਾਂ ਦੇ ਨਾਲ ਭਰੇ ਹੋਏ ਆ, ਪਾਪਾਂ ਨਾਲ ਭਰੇ ਹੋਏ। ਤੁਮ ਪਾਪ ਖੰਡਨ, ਤੁਸੀਂ ਪਾਪਾਂ ਨੂੰ ਖੰਡਨ ਵਾਲੇ ਹੋ, ਕੱਟ ਦੇਣ ਵਾਲੇ ਹੋ। ਨੀਕੋ ਠਾਕੁਰ ਦੇਸਾ। ਸੋ ਬੜੇ ਪ੍ਰੇਮ ਦੇ ਨਾਲ ਇਹ ਕੀਰਤਨ ਆਪ ਜੀ ਨਾਲ ਸਾਂਝਾ ਕੀਤਾ। ਸਾਡੀਆਂ ਕਿੰਨੀਆਂ ਰਾਤਾਂ ਸਾਧ ਸੰਗਤ ਜੀ ਅੱਜ ਤੱਕ ਜਿਹੜੀਆਂ ਸੌਂ ਕੇ ਬਤੀਤ ਹੋ ਗਈਆਂ। ਧਰਮ ਦੀ ਦੁਨੀਆ ਦੇ ਵਿੱਚ ਉਹਨਾਂ ਰਾਤਾਂ ਦਾ, ਉਸ ਸਮੇਂ ਦਾ ਕੋਈ ਵਜੂਦ ਨਹੀਂ ਹੈ। ਧਰਮ ਦੀ ਦੁਨੀਆ ਦੇ ਵਿੱਚ ਉਸ ਸਮੇਂ ਦਾ ਜਾਂ ਜਿਹੜੀਆਂ ਸਾਡੀਆਂ ਰਾਤਾਂ ਅਜਾਈਂ ਚਲਾ ਗਈਆਂ, ਜਿਹਨੂੰ ਮਹਾਰਾਜ ਬਾਣੀ ਵਿੱਚ ਕਿਰਪਾ ਕਰਕੇ ਸਮਝਾਉਂਦੇ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਜਾਂ ਮਹਾਰਾਜ ਕਿਰਪਾ ਕਰਕੇ ਫਰਮਾਉਂਦੇ ਐ, ਰਾਤ ਜੇ ਸੋਵਹਿ ਦਿਨ ਕਰਹਿ ਕਾਮ, ਇੱਕ ਖਿਨ ਲੇ ਨਾ ਹਰ ਕੋ ਨਾਮ। ਤਾਂ ਧਰਮ ਦੀ ਦੁਨੀਆ ਦੇ ਵਿੱਚ ਉਹੀ ਸਮਾਂ ਪ੍ਰਵਾਨ ਹੈ, ਉਹੀ ਸਮਾਂ ਸਾਧ ਸੰਗਤ ਜੀ ਜਿਹੜਾ ਸਫਲ ਹੈ, ਜੋ ਆਪ ਜੀ ਇੱਥੇ ਬੈਠ ਕੇ ਬਤੀਤ ਕਰਦੇ ਪਏ ਹੋ। ਸੋ ਵੱਡੇ ਭਾਗ ਹੈ ਜਿੱਥੇ ਸਤਿਗੁਰੂ ਮਹਾਰਾਜ ਦੇ ਨੇਤਰਾਂ ਦੇ ਨਾਲ ਦਰਸ਼ਨ ਕਰਦੇ ਪਏ ਆ, ਉੱਥੇ ਸ਼ਰਵਣੀ ਦਰਸ਼ਨ ਹੋ ਰਿਹਾ, ਪ੍ਰੇਮ ਨਾਲ ਬਾਣੀ ਸੁਣ ਰਹੇ ਆ, Gurbani ਦਾ ਕੀਰਤਨ ਸੁਣਦੇ ਪਏ ਆ। ਸੋ ਸਤਿਗੁਰੂ ਜੀ ਕਿਰਪਾ ਕਰਨ, ਤਰਸ ਕਰਨ। ਔਰ giani ਮਾਨ ਸਿੰਘ ਜੀ ਝੌਰ ਹੁਣਾਂ ਦਾ ਇੱਕ ਛੋਟਾ ਜਿਹਾ ਬਚਨ ਆਪ ਜੀ ਨਾਲ ਸਾਂਝਾ ਕਰਾਂ। ਉਹ ਲਿਖਦੇ ਆਪਣੇ ਲੈਕਚਰਾਂ ਦੇ ਵਿੱਚ ਕਿ ਜਦੋਂ ਤੁਸੀਂ ਸੰਗਤ ਵਿੱਚ ਆਉਂਦੇ ਹੋ, ਬੜੀ ਵੱਡੀ ਵਡਿਆਈ ਵਰਤਦੀ ਹੈ, ਬੜੀ ਵੱਡੀ ਕਿਰਪਾ ਵਰਤਦੀ ਹੈ। ਉਹ ਕਿਹੜੀ ਕਿਰਪਾ ਵਰਤਦੀ? ਜਿੱਥੇ ਨੇਤਰੀ ਦਰਸ਼ਨ ਹੁੰਦੇ ਹੈ, ਸੰਗਤ ਵਿੱਚ ਬੈਠ ਕੇ ਸ਼ਰਵਣੀ ਦਰਸ਼ਨ ਹੁੰਦੇ ਹੈ। ਸਤਿਗੁਰੂ ਗਰੀਬ ਨਵਾਜ ਦਸਾਂ ਪਾਤਸ਼ਾਹੀਆਂ ਜੀ ਕੀ ਜੋਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜਿੱਥੇ ਹਜ਼ੂਰੀ ਹੈ, ਸਤ ਸੰਗਤ ਹੈ, ਕੀਰਤੀ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਔਰ ਉੱਥੇ ਜਿਨ੍ਹਾਂ ਦੀ ਯਾਦ ਵਿੱਚ ਤੁਸੀਂ ਜੁੜ ਕੇ ਬੈਠਦੇ ਹੋ, ਉਹ ਗੁਰਮੁਖ ਪਿਆਰੇ, ਉਹ ਸਾਧੂ ਜਨ, ਉਹ ਮਹਾਂਪੁਰਖ, ਉਹ ਸ਼ਹੀਦ ਸਿੰਘ। ਔਰ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਜੋ ਹਰ ਦਾਸਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ, ਹਰ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ ਕਰਾਈ। ਰੱਬ ਆਪਣੇ ਪਿਆਰਿਆਂ ਦੀ ਬੜੀ ਵੱਡੀ ਜੈ ਜੈਕਾਰ ਕਰਵਾਉਂਦਾ। ਸਵਾਲ ਪੈਦਾ ਹੁੰਦਾ ਕਿ ਰੱਬ ਆਪਣੇ ਪਿਆਰਿਆਂ ਦੀ ਕਿਉਂ ਵਡਿਆਈ ਕਰਵਾਉਂਦਾ? ਤਾਂ ਉਹ ਕਹਿੰਦੇ ਜੋ ਰੱਬ ਦੇ ਪਿਆਰਿਆਂ ਦੀ ਵਡਿਆਈ ਉਹ ਪਰਮੇਸ਼ਰ ਦੀ ਵਡਿਆਈ ਹੈ। ਹੁਣ ਆਪਾਂ ਯਾਦ ਕਿਹਨਾਂ ਨੂੰ ਕਰਦੇ ਪਏ? ਧੰਨ ਬਾਬਾ ਦੀਪ ਸਿੰਘ ਜੀ ਨੂੰ। ਯਾਦ ਕਿਹਨਾਂ ਨੂੰ ਕਰਦੇ ਪਏ? ਸਮੂਹ ਸ਼ਹੀਦਾਂ ਸਿੰਘਾਂ ਨੂੰ।
ਔਰ ਉਹਨਾਂ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਜੁੜ ਕੇ ਬੈਠੇ ਆ ਤੇ ਕੀਰਤੀ ਕਿਹਦੀ ਕਰਦੇ ਪਏ ਆ? ਅਕਾਲ ਪੁਰਖ ਪਰਮੇਸ਼ਰ ਦੀ, ਕਰਤੇ ਵਾਹਿਗੁਰੂ ਪ੍ਰਮਾਤਮਾ ਦੀ। ਸਾਧ ਸੰਗਤ ਜੀ, ਜਿਹਨੂੰ ਮਹਾਰਾਜ ਨੇ ਬਾਣੀ ਵਿੱਚ ਵੀ ਬੜਾ ਸੋਹਣਾ ਫਰਮਾ ਕੇ ਸਾਨੂੰ ਸਮਝਾਇਆ ਕਿ ਮੋਹਿ ਮਿਲਿਓ ਪ੍ਰਭ ਆਪਣਾ, ਸੰਗੀ ਭਜੈ ਗੋਬਿੰਦ। ਉਹ ਤਾਂ ਵਾਹਿਗੁਰੂ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਵਿੱਚ ਅਭੇਦ ਹੋ ਗਏ, ਧੰਨ ਬਾਬਾ ਦੀਪ ਸਿੰਘ ਮਹਾਰਾਜ, ਸਮੂਹ ਸ਼ਹੀਦ ਸਿੰਘ। ਅੱਜ ਉਹਨਾਂ ਦੀ ਯਾਦ ਵਿੱਚ ਆਪਾਂ ਸਾਰੇ ਜੁੜ ਕੇ ਬੈਠੇ ਆ ਔਰ ਯਾਦ ਸ਼ਹੀਦਾਂ ਦੀ ਪਰ ਸਿਮਰਤੀ ਕਰਤੇ ਪਰਮੇਸ਼ਰ ਦੀ ਹੈ। ਇਸ ਕਰਕੇ ਰੱਬ ਆਪਣੇ ਪਿਆਰਿਆਂ ਦੀ ਜੈ ਜੈਕਾਰ ਕਰਾਉਂਦਾ, ਕਿਉਂਕਿ ਰੱਬ ਦੇ ਪਿਆਰਿਆਂ ਦੀ ਜੈ ਜੈਕਾਰ ਵਿੱਚ ਵੀ ਪਰਮੇਸ਼ਰ ਦੀ ਜੈ ਜੈਕਾਰ। ਤੇ ਮਾਨ ਸਿੰਘ ਜੀ ਝੌਰ ਜੀ ਹੁਣਾਂ ਨੇ ਅਗਲਾ ਬਚਨ ਬੜਾ ਬਾਕਮਾਲ ਲਿਖਿਆ। ਉਹ ਕਹਿੰਦੇ ਜਿਹਦੀ ਯਾਦ ਵਿੱਚ ਜੁੜ ਕੇ ਵੀ ਬੈਠੇ ਹੋਗੇ ਨਾ ਸੰਗਤ 'ਚ, ਜਿੱਡੀ ਵੱਡੀ ਉਹਦੀ ਕਮਾਈ ਹੋਊਗੀ, ਜਿੱਡੀ ਵੱਡੀ ਉਹਦੀ ਬੰਦਗੀ ਹੋਊਗੀ, ਉਹਦੀ ਬੰਦਗੀ ਦਾ, ਉਹਦੀ ਕਮਾਈ ਦਾ ਸਾਰਾ ਫਲਾ ਭਾਵ ਵੀ ਉੱਥੇ ਸੰਗਤ ਵਿੱਚ ਵਰਤਦਾ ਵਾ ਜਦੋਂ ਉਹਨਾਂ ਦੀ ਯਾਦ ਵਿੱਚ ਬੈਠਦੇ ਹੋ। ਇਹ ਆਪਣੀ ਸਫਲ ਹੈ ਰਾਤ। ਮੈਂ ਬੇਨਤੀ ਕੀਤੀ, ਕਿੰਨੀਆਂ ਰਾਤਾਂ ਅਜਾਈਂ ਨਿਕਲ ਗਈਆਂ, ਪਰ ਇਹ ਰਾਤ ਅੱਜ ਵੱਡੀ ਕਿਉਂ ਹੈ, ਸਫਲ ਕਿਉਂ ਹੈ, ਸੁਭਾਗੀ ਕਿਉਂ ਹੈ? ਜਿੱਥੇ ਸੰਗਤ ਹੋ ਰਹੀ, ਗੁਰੂ ਦਾ ਦਰਸ਼ਨ ਹੋ ਰਿਹਾ, ਸ਼ਰਵਣੀ ਦਰਸ਼ਨ ਹੋ ਰਿਹਾ। ਔਰ ਮਹਿਸੂਸ ਕਰਿਓ, ਜਿਨ੍ਹਾਂ ਦੀ ਯਾਦ 'ਚ ਬੈਠੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਤੋਂ ਵੱਡੀ ਕਮਾਈ ਕਿਹਦੀ ਹੋ ਸਕਦੀ ਹੈ ਜੀ? ਧੰਨ ਬਾਬਾ ਦੀਪ ਸਿੰਘ ਜੀ, ਸਮੂਹ ਸ਼ਹੀਦ ਸਿੰਘ, ਉਹਨਾਂ ਦੀ ਸਮਾ ਸਾਰੀ ਬੰਦਗੀ ਦਾ, ਕਮਾਈ ਦਾ ਫਲਾ ਭਾਵ ਵੀ ਅੱਜ ਇੱਥੇ ਵਰਤਦਾ ਪਿਆ। ਸੋ ਬਾਬੇ ਸ਼ਹੀਦ ਕਿਰਪਾ ਕਰਨ, ਸਾਡੇ ਉਹ ਕਮਾਈ ਸਾਡੇ ਹਿਰਦੇ 'ਚ ਵਸੇ ਔਰ ਸਾਰੇ ਅਰਦਾਸ ਕਰੀਏ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ।